ਕਹਿੰਦੇ ਸ਼ਮੀਰਿਆ ਉਰੇ ਆ, ਦੱਸ ਕੀ ਚਾਹੀਦਾ? ਕਹਿੰਦਾ ਮਹਾਰਾਜ ਜਨਮ ਮਰਨ ਤੋਂ ਮੁਕਤੀ ਦੇ ਦਿਓ ਬਸ, ਹੁਣ ਨਹੀਂ ਕੁਛ ਮੰਗਣਾ, ਨਾ ਪਰਿਵਾਰ ਲਈ ਮੰਗਣਾ, ਨਾ ਬੱਚਿਆਂ ਲਈ, ਨਾ ਭਰਾਵਾਂ ਲਈ, ਨਾ ਕਿਸੇ ਭਤੀਜਿਆਂ ਲਈ। ਮਹਾਰਾਜ ਮੈਨੂੰ ਮੁਕਤੀ ਦੇ ਦਿਓ ਬਸ, ਮੈਨੂੰ ਜਨਮ ਮਰਨ ਤੋਂ ਮੁਕਤ ਕਰੋ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਹਿੰਦੇ ਸ਼ਮੀਰਿਆ ਏਦਾਂ ਥੋੜੀ ਮੁਕਤੀ ਮਿਲਦੀ ਹੈ, ਜਿਹੜੇ ਤੇਰੇ ਕਰਮ ਖੜੇ ਨੇ ਉਹ ਕੌਣ ਭੋਗੇਗਾ? ਕਹਿੰਦਾ ਮਹਾਰਾਜ ਕਰਮ? ਕਹਿੰਦੇ ਸ਼ਮੀਰਿਆ ਤੇਰੇ ਚੌਦਾਂ ਜਨਮ ਅਜੇ ਧਰਤੀ ਤੇ ਹੋਰ ਹੋਣੇ ਨੇ, ਤੂੰ ਏਦਾਂ ਦੇ ਕਰਮ ਕੀਤੇ ਨੇ ਰਾਜ ਭਾਗ ਵਿੱਚ, ਚੌਦਾਂ ਜਨਮ ਤੇਰੇ ਹੋਣਗੇ ਇਸ ਧਰਤੀ ਤੇ। ਇੱਕ ਜਨਮ ਤੇਰਾ ਸੱਪ ਦਾ ਹੋਣਾ, ਇੱਕ ਜਨਮ ਤੇਰਾ ਇੱਲ ਦਾ ਹੋਣਾ, ਰਜ ਰਜ ਮਾਸ ਖਾਈ ਜਿੰਨਾ ਖਾਣਾ। ਇੱਕ ਜਨਮ ਤੇਰਾ ਬਹੁਤ ਗਰੀਬੀ 'ਚ ਹੋਣਾ, ਉਦੋਂ ਤੇਰੇ ਤੋਂ ਨਾਮ ਜਪਿਆ ਜਾਣਾ, ਫਿਰ ਭਗਤੀ ਹੋਣੀ, ਫਿਰ ਮੁਕਤੀ ਦੀ ਕਹਾਣੀ ਚੱਲਣੀ। ਕਹਿੰਦੇ ਚੌਦਾਂ ਜਨਮ ਪਏ ਤੇਰੇ ਧਰਤੀ ਤੇ, ਇਹ ਤੈਨੂੰ ਲੈਣੇ ਪੈਣਗੇ। ਜੀਵ ਜੰਤੂਆਂ ਦੇ ਚੌਦਾਂ ਜਨਮ ਭੋਗ, ਫਿਰ ਇੱਕ ਜਨਮ ਗਰੀਬੀ 'ਚ ਹੋਏਗਾ, ਉਦੋਂ ਭਗਤੀ ਕਰੀ, ਉਦੋਂ ਮੁਕਤ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਸਿਰ ਰੱਖ ਕੇ ਰੋ ਪਿਆ। ਕਹਿੰਦਾ ਮਹਾਰਾਜ ਸਮਰੱਥ ਗੁਰੂ ਸਾਹਮਣੇ ਹੋਵੇ ਤੇ ਫਿਰ ਚੌਦਾਂ ਜਨਮ ਭੋਗਣੇ ਪੈਣ। ਮਹਾਰਾਜ ਆਪੇ ਤਾਂ ਕਹਿੰਦੇ ਹੋ ਮਹਾਰਾਜ ਤੁਸੀਂ ਮੁਕਤ ਕਰਨ ਵਾਲੇ ਹੋ, ਐਸੇ ਗੁਰ ਕੋ ਬਲ ਬਲ ਜਾਈਐ ਆਪ ਮੁਕਤ ਮੋਹਿ ਤਾਰੇ। ਮਹਾਰਾਜ ਰੋਜ਼ ਸੁਣਨੇ ਆ, ਫਿਰ ਇਸੇ ਜਨਮ 'ਚ ਮੁਕਤ ਕਰੋ। ਕਹਿੰਦੇ ਸ਼ਮੀਰਿਆ ਫਿਰ ਇੱਕ ਬਚਨ ਮੰਨ ਜਾ। ਕਹਿੰਦੇ ਮਹਾਰਾਜ ਹੁਕਮ ਕਰੋ। ਹੁਣ ਸੁਣਿਓ ਧਿਆਨ ਨਾਲ। ਪਾਤਸ਼ਾਹ ਕਹਿੰਦੇ ਸ਼ਮੀਰਿਆ ਇੱਕ ਬਚਨ ਮੰਨ ਲਈ ਫਿਰ। ਕਹਿੰਦੇ ਮਹਾਰਾਜ ਹੁਕਮ ਕਰੋ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਹਿੰਦੇ ਸ਼ਮੀਰਿਆ ਹੁਣ ਘਰ ਜਾ ਕੇ ਸਲਾਹ ਨਾ ਕਰੀ ਫਿਰ ਕਿਸੇ ਨਾਲ, ਨਾ ਭਰਾਵਾਂ ਬਾਰੇ ਸੋਚੀ, ਨਾ ਆਪਣੇ ਘਰ ਪਰਿਵਾਰ ਬੱਚਿਆਂ ਘਰ ਵਾਲੀ ਬਾਰੇ ਸੋਚੀ। ਲੇਖਾ ਉੱਥੇ ਆਪੋ ਆਪਣੇ, ਕਿਸੇ ਨੇ ਲੇਖੇ 'ਚ ਸਹਾਈ ਨਹੀਂ ਹੋਣਾ, ਆਪੋ ਆਪਣੇ ਕੱਤੇ ਹੋਏ ਕਰਮ ਕੰਮ ਆਉਂਦੇ ਨੇ। ਘਰਦਿਆਂ ਨੂੰ ਪੁੱਛਦਾ ਰਿਹਾ, ਹੁਣ ਤੀਜਾ ਸਾਡਾ ਬਚਨ ਮੰਨ ਲਈ, ਹੁਣ ਨਾ ਕਿਸੇ ਨਾਲ ਸਲਾਹ ਕਰੀ। ਕਹਿੰਦੇ ਮਹਾਰਾਜ ਹੁਕਮ ਕਰੋ। ਸੱਚੇ ਪਾਤਸ਼ਾਹ ਨੇ ਬਚਨ ਕਹੇ, ਕਹਿੰਦੇ ਸ਼ਮੀਰਿਆ ਕੱਲ ਨੂੰ ਖੰਡੇ ਬਾਟੇ ਦੀ ਪੌਲ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ, ਜਾ ਕੱਲ ਨੂੰ ਕੇਸੀ ਇਸ਼ਨਾਨ ਕਰਕੇ ਅੰਮ੍ਰਿਤ ਛਕ ਲਈ, ਕਿਸੇ ਨਾਲ ਸਲਾਹ ਨਾ ਕਰੀ। ਜੇ ਸਲਾਹ ਕਰਨ ਪੈ ਗਿਆ ਇਹ ਰਹਿ ਜਾਣਾ, ਜੇ ਸਲਾਹਾਂ 'ਚ ਪੈ ਗਿਆ ਇਹ ਤੇਤੋਂ ਹੋਣਾ ਨਹੀਂ ਹੈ ਕਰਮ। ਕਹਿੰਦੇ ਕਿਸੇ ਨਾਲ ਸਲਾਹ ਨਾ ਕਰੀ, ਉੱਥੇ ਆਪੋ ਆਪਣਾ ਲੇਖਾ ਬਚਨ ਮੰਨ ਲਈ। ਉਹਨੇ ਕਿਹਾ ਮਹਾਰਾਜ ਸਤ ਬਚਨ। ਉਹਨੇ ਘਰ ਨਹੀਂ ਕਿਸੇ ਨੂੰ ਦੱਸਿਆ। ਅਗਲੇ ਦਿਨ ਉਹਨੇ ਕੇਸੀ ਇਸ਼ਨਾਨ ਕੀਤਾ, ਪਾਤਸ਼ਾਹ ਦੇ ਕੋਲ ਪਹੁੰਚ ਗਿਆ। ਸ਼ਿਖਰ ਦੁਪਹਿਰ ਦੀਵਾਨ ਹਜ਼ੂਰ ਦੇ, ਉਸ ਦਿਨ ਅੰਮ੍ਰਿਤ ਸੰਚਾਰ ਹੋਇਆ।
ਉਹਨੇ ਖੰਡੇ ਬਾਟੇ ਦੀ ਪੌਲ ਛਕੀ। ਤੁਹਾਡੇ 'ਚ ਜਿਨ੍ਹਾਂ ਨੇ ਅੰਮ੍ਰਿਤ ਪਾਨ ਕੀਤਾ ਉਹਨਾਂ ਨੂੰ ਪਤਾ ਹੈ, ਪੰਜ ਚੁਲੇ ਭਰ ਕੇ ਕੇਸਾਂ 'ਚ ਪਾਉਂਦੇ ਨੇ ਔਰ ਪੰਜ ਪਿਆਰੇ ਬਾਅਦ 'ਚ ਕਹਿਣਗੇ, ਭਾਈ ਅੱਜ ਕੇਸੀ ਇਸ਼ਨਾਨ ਨਾ ਕਰਿਓ, ਅੰਮ੍ਰਿਤ ਸਿੰਜਿਆ, ਕੱਲ ਸਵੇਰੇ ਉੱਠ ਕੇ ਕੇਸ ਧੋਇਓ। ਅੱਜ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ ਅੰਮ੍ਰਿਤ ਪਾਨ ਕਰਾਇਆ। ਹਜ਼ੂਰ ਕਲਗੀਧਰ ਪਾਤਸ਼ਾਹ ਆਪ ਅੰਮ੍ਰਿਤ ਸੰਚਾਰ ਵਿੱਚ ਲੱਗੇ, ਚੁਲੇ ਭਰ ਕੇ ਪੰਜ ਕੇਸਾਂ ਵਿੱਚ ਪਾਏ ਉਸ ਭਾਈ ਸ਼ਮੀਰੇ ਦੇ, ਪੰਜ ਚੁਲੇ ਭਰ ਕੇ ਛਕਾਏ ਉਹਨੂੰ ਅੰਮ੍ਰਿਤ ਦੇ। ਬਹੁਤ ਸਿੱਖਾਂ ਨੇ ਅੰਮ੍ਰਿਤ ਪਾਨ ਕੀਤਾ, ਸਭ ਚਲੇ ਗਏ। ਸ਼ਮੀਰਾ ਜਦੋਂ ਅੰਮ੍ਰਿਤ ਛਕ ਕੇ ਰਾਤੀ ਘਰ ਗਿਆ ਤਾਂ ਸਾਧ ਸੰਗਤ ਉਹਨੂੰ ਨੀਂਦ ਨਾ ਪਈ। ਅੱਧੀ ਕੁ ਰਾਤ ਤੋਂ ਉਹਨੂੰ ਭਿਆਨਕ ਸੁਪਨੇ ਆਉਣ। ਇੱਕ ਸੁਪਨਾ ਆਇਆ, ਉਹਦੀ ਛਾਤੀ ਉੱਤੇ ਸੱਪ ਆ ਕੇ ਪੈ ਗਿਆ, ਡਰ ਕੇ ਉੱਠ ਗਿਆ। ਫਿਰ ਪਾਣੀ ਪੀਤਾ ਘੜੇ ਚੋਂ, ਫਿਰ ਥੋੜਾ ਜਿਹਾ ਵੇਖਿਆ ਜੇ ਤਾਂ ਰਾਤ ਬਹੁਤ ਪਈ ਹੈ, ਫਿਰ ਸੌਂ ਗਿਆ। ਫਿਰ ਇੱਲਾਂ ਵੱਢ ਵੱਢ ਖਾਣ ਲੱਗ ਪਈਆਂ। ਫਿਰ ਉਹਨੂੰ ਕਦੇ ਕੋਈ ਜਾਨਵਰ, ਕਦੇ ਕੋਈ, ਉਹਨੂੰ ਡਰਾਉਣੇ ਸੁਪਨੇ ਆਉਣ, ਡਰ ਡਰ ਕੇ ਉੱਠੇ। ਮਨ ਚ ਆਇਆ ਵੀ ਕਦੇ ਇਦਾਂ ਦੇ ਸੁਪਨੇ ਨਹੀਂ ਆਏ, ਗੁਰੂ ਦਾ ਅੰਮ੍ਰਿਤ ਪਾਨ ਕੀਤਾ ਹੈ, ਅੱਜ ਕੀ ਹੋ ਰਿਹਾ? ਅੱਧੀ ਰਾਤ ਤੋਂ ਡਰਾਉਣੇ ਉਹਨੂੰ ਸੁਪਨੇ ਆਉਣੇ ਸ਼ੁਰੂ ਹੋਏ, ਡਰਦਾ ਰਿਹਾ, ਡਰਦਾ ਰਿਹਾ। ਫਿਰ ਅੰਮ੍ਰਿਤ ਵੇਲਾ ਹੋਇਆ, ਉੱਠ ਕੇ ਕੇਸੀ ਇਸ਼ਨਾਨ ਕੀਤਾ, ਗੁਰੂ ਗੁਰੂ ਜਪਿਆ। ਦਿਨ ਚੜਿਆ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਆ ਗਿਆ। ਸਾਰਾ ਦਿਨ ਸੇਵਾ ਕੀਤੀ ਸੰਗਤ ਦੀ, ਦੀਵਾਨ ਸਜੇ। ਅੱਜ ਪਾਤਸ਼ਾਹ ਨੇ ਕਿਹਾ, ਭਾਈ ਅੱਜ ਅਸੀਂ ਅੱਗੇ ਚਲੇ ਜਾਣਾ, ਭਾਈ ਅੱਜ ਅਸੀਂ ਜਾਣਾ, ਸੰਗਤਾਂ ਨੂੰ ਛੁੱਟੀਆਂ ਦੇਣੀਆਂ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਸਾਰਿਆਂ ਨੂੰ ਪਿਆਰ ਦਿੰਦਿਆਂ, ਸੀਸ ਦਿੰਦਿਆਂ ਤੁਰਨ ਲੱਗੇ। ਜਦੋਂ ਮਹਾਰਾਜ ਘੋੜੇ ਤੇ ਸਵਾਰ ਹੋਣ ਲੱਗੇ, ਪਾਤਸ਼ਾਹ ਦੇ ਘੋੜੇ ਦੇ ਕੋਲ ਭਾਈ ਸ਼ਮੀਰਾ ਖੜਾ ਹੈ। ਮਹਾਰਾਜ ਨੇ ਇੱਕ ਵਾਰ ਨਜ਼ਰ ਮਾਰੀ, ਇੱਕੋ ਨਜ਼ਰ ਪਾ ਕੇ ਕਿਹਾ, ਬੇਟਾ ਠੀਕ ਹੋ? ਅੱਖਾਂ ਭਰ ਕੇ ਰੋ ਪਿਆ, ਹੱਥ ਜੋੜ ਕੇ ਕਹਿੰਦਾ, ਸੱਚੇ ਪਾਤਸ਼ਾਹ ਮਹਾਰਾਜ ਮੈਨੂੰ ਚੌਦਾਂ ਜਨਮਾਂ 'ਚ ਨਾ ਪਾਇਓ, ਮੁਕਤ ਕਰ ਦਿਓ। ਪਾਤਸ਼ਾਹ ਪਤਾ ਨਹੀਂ ਜ਼ਿੰਦਗੀ ਦੁਬਾਰਾ ਤੁਹਾਡੇ ਦਰਸ਼ਨ ਹੋਣ ਜਾਂ ਨਾ ਹੋਣ। ਪਾਤਸ਼ਾਹ ਕਹਿੰਦੇ, ਸ਼ਮੀਰਿਆ ਸੁਪਨੇ ਆਏ ਸੀ ਰਾਤੀ ਡਰਾਉਣੇ? ਕਹਿੰਦਾ ਹਾਂ ਮਹਾਰਾਜ ਸੁਪਨੇ ਆਏ ਸੀ, ਤੁਸੀਂ ਸੁਪਨੇ ਬਾਰੇ ਵੀ ਜਾਣਦੇ ਹੋ? ਪਾਤਸ਼ਾਹ ਕਹਿੰਦੇ ਹਾਂ ਸ਼ਮੀਰਿਆ, ਤੈਨੂੰ ਕਦੇ ਇੱਲਾਂ ਦੇ ਕਦੇ ਸੱਪਾਂ ਦੇ ਸੁਪਨੇ ਆਉਂਦੇ ਰਹੇ, ਰਾਤ ਤੂੰ ਸੁੱਤਾ ਨਹੀਂ ਏ ਸਾਨੂੰ ਪਤਾ ਹੈ। ਕਹਿੰਦੇ ਹਾਂ ਮਹਾਰਾਜ ਰਾਤੀ ਸੁਪਨੇ ਬਹੁਤ ਡਰਾਉਣੇ ਆਏ ਨੇ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਹਿੰਦੇ ਬਸ ਸ਼ਮੀਰਿਆ ਹੁਣ ਕਿਹੜੇ ਚੌਦਾਂ ਜਨਮਾਂ ਦੀ ਗੱਲ ਕਰਨਾ, ਓਏ ਤੇਰੇ ਚੌਦਾਂ ਦੇ ਚੌਦਾਂ ਜਨਮ ਰਾਤੀ ਸੁਪਨੇ ਵਿੱਚ ਹੀ ਕੱਟ।